ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਮੋਹਾਲੀ ਦੇ ਸੁਹਾਣਾ ਵਿੱਚ ਅਜੇ ਵੀ ਚੱਲ ਰਿਹਾ ਰੈਸਕਿਊ ਆਪਰੇਸ਼ਨ, ਬੀਤੀ ਸ਼ਾਮ ਡਿੱਗੀ ਸੀ ਬਿਲਡਿੰਗ। ਸੁਹਾਣਾ ਵਿੱਚ ਸੈਨਾ, NDRF ਅਤੇ ਸਿਵਲ ਪ੍ਰਸ਼ਾਸਨ ਨੇ ਸਾਂਭ ਰੱਖਿਆ ਮੋਰਚਾ, ਸਥਾਨਕ ਲੋਕ ਵੀ ਕਰ ਰਹੇ ਮਦਦ। ਮਿਲਟਰੀ ਦੇ ਸਨੀਫਰ ਡੌਗਸ ਦੀ ਸਹਾਇਤਾ ਨਾਲ ਫਸੇ ਲੋਕਾਂ ਦੀ ਕੀਤੀ ਜਾ ਰਹੀ ਭਾਲ। ਦੋ ਲਾਸ਼ਾਂ ਕੱਢੀਆਂ ਗਈਆਂ ਬਾਹਰ, ਆਫੀਸ਼ੀਏਟਿੰਗ ਡੀਸੀ ਵਿਰਾਜ ਐਸ ਤਿੜਕੇ ਨੇ ਕੀਤੀ ਪੁਸ਼ਟੀ। ਦੋ ਮ੍ਰਿਤਕਾਂ ਵਿੱਚੋਂ ਹਿਮਾਚਲ ਦੀ ਰਹਿਣ ਵਾਲੀ ਇੱਕ 20 ਸਾਲਾ ਕੁੜੀ ਦ੍ਰਿਸ਼ਟੀ ਵਰਮਾ ਦੀ ਮਿਲੀ ਦੇਹ। ਅੰਬਾਲਾ ਦਾ ਰਹਿਣ ਵਾਲਾ ਮ੍ਰਿਤਕ ਅਭਿਸ਼ੇਕ IT company ਵਿੱਚ ਕਰਦਾ ਸੀ ਕੰਮ, ਜਿਮ ਵਿੱਚ ਕਰ ਰਿਹਾ ਸੀ ਕਸਰਤ। ਮ੍ਰਿਤਕ ਅਭਿਸ਼ੇਕ ਦੀ ਪਤਨੀ ਵੱਲੋਂ ਬੀਤੇ ਦਿਨ ਗੁੰਮਸ਼ੁਦਾ ਹੋਣ ਦੀ ਲਿਖਵਾਈ ਗਈ ਸੀ ਰਿਪੋਰਟ। ਬਿਲਡਿੰਗ ਦੇ ਬੇਸਮੈਂਟ ਵਿੱਚ ਹੋਰ ਲੋਕਾਂ ਦੇ ਫਸੇ ਹੋਣ ਦੀ ਜਾਣਕਾਰੀ, ਲਗਾਤਾਰ ਚੱਲ ਰਿਹਾ ਰੈਸਕਿਊ ਆਪਰੇਸ਼ਨ। ਇਲਾਕੇ ਵਿੱਚ ਬੰਦ ਕੀਤਾ ਗਿਆ ਪਾਣੀ ਅਤੇ ਬਿਜਲੀ, ਬੇਸਮੈਂਟ ਵਿੱਚ ਸੀਵਰੇਜ ਪਾਈਪ ਫਟੇ ਹੋਣ ਦਾ ਖਦਸ਼ਾ। ਥਾਣਾ ਸੋਹਾਣਾ ਵਿਖੇ ਬਿਲਡਿੰਗ ਦੇ ਮਾਲਕ ਪਰਵਿੰਦਰ ਸਿੰਘ ਅਤੇ ਗਗਨਦੀਪ ਸਿੰਘ ਖਿਲਾਫ ਕੇਸ ਕੀਤਾ ਗਿਆ ਦਰਜ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।